ਲਓ ਜੀ, ਆ ਚੱਲ ਪਏ ਡਾਂਗਾਂ ਦੇ ਖੂੰਡੇ ਚੱਕ ਕੇ, ਸ਼ੂਟ ਹੋ ਗਿਆ ਸ਼ੁਰੂ। ਆਹ ਦੇਖ ਲਓ, ਐਂ ਚੱਲਦਾ ਕੰਮ। ਊਂ ਤਾਂ 2 ਕੁ ਸਾਲਾਂ ਦਾ ਫਰਕ ਆ ਦੋਨਾਂ ਦਾ, ਪਰ ਊਂ ਇੱਥੇ ਪਿਓ ਪੁੱਤ ਬਣੇ ਹੋਏ ਆ। ਤੇ ਆਹ ਦੇਖ ਲਓ, ਡਾਂਗਾਂ ਚੱਕ ਲੀਆਂ, ਖੂੰਡੇ ਚੱਕ ਲਏ। ਆ ਮੁੰਡਾ ਵਿਚਾਰਾ ਨਾਲ ਨਾਲ ਚੱਕਦਾ, ਸਾਰੀ ਧੁੱਪ ਕਹਿੰਦਾ ਪਿੰਡੇ ਤੇ ਹੰਢਾਈ ਦੀ ਹੈ। ਤੇ ਕੈਮਰਾਮੈਨ। ਤੇ ਬਾਕੀ ਗੱਲ ਇਹ ਆ ਵੀ ਹੁਣ ਗਰਮੀ ਆ ਪੂਰੇ ਜੋਰਾਂ ਸ਼ੋਰਾਂ ਤੇ, ਤੇ ਕਹਿੰਦੇ ਹੁੰਦੇ ਆ ਵੀ ਉਹ ਗਰਮੀ ਨੂੰ ਗਰਮੀ ਮਾਰਦੀ ਆ ਕਹਿੰਦੇ, ਤੇ ਗਰਮੀ ਨੂੰ ਗਰਮੀ ਮਾਰਦੀ ਆ। ਜੱਸੀ ਹੋਰੀ ਚਾਹ ਬਣਾਉਣ ਲੱਗ ਗਏ ਦੁਬਾਰਾ। ਇੱਕ ਵਾਰ ਚਾਹ ਬਣਾਈ ਸੀ ਕਹਿੰਦੇ ਮੁੱਕ
ਨੀ ਭੈਣੇ, ਗਾਮੇ ਨੇ ਲਹੂ ਪੀ ਲਿਆ। ਸੀਨਾ ਚ ਵੀ ਹੁਣ ਐਡਾ ਐਡਾ ਗਲਾਸ ਹੁਣ ਪੀ ਕੇ ਹਟਿਆ।
ਹੁਣ ਕੈਲੋ ਚਾਹ ਪਿਆਊਗੀ, ਕੈਲੋ ਤੇ ਚਾਹ ਪਿਆਉਣੀ ਐ।
ਤੇ ਹੋਰ ਮੰਗ ਲਈ ਚਾਹ।
ਤੇ ਹੋਰ ਮੰਗ ਲਈ ਚਾਹ। ਮੇਰੀ ਸੁੱਤ ਲੜਾਤੀ, ਪੱਤੀ ਦੇ ਭੁਲੇਖੇ ਘਿਓ ਵਾਲਾ ਖੋਲ ਲਿਆ।
ਮੈਂ ਭੁੱਕੀ ਵਾਲੀ ਚਾਹ ਪਿਆਊਂ।
ਭੁੱਕੀ ਵਾਲੀ ਚਾਹ ਚੱਲੂ ਕਹਿੰਦੇ। ਐਂ ਚੱਲਦਾ ਕੰਮ ਆ, ਦੇਖ ਲਓ। ਗਾਮੇ ਦੀ ਬਣਾਉਣਗੇ ਰੇਲ ਕਹਿੰਦੇ। ਤੇ ਆਹ ਸਾਡੇ ਦੋ ਹਲੇ ਆਰਟਿਸਟ ਅੰਦਰ ਬੈਠੇ ਨੇਗੇ। ਕਿਉਂ ਮਾਤਾ, ਕਿਵੇਂ ਆ?
ਬਹੁਤ ਵਧੀਆ।
ਸਿਰਾ ਲੱਗਿਆ ਪਿਆ ਨਾ, ਅੱਜ ਤਾਂ ਏਸੀ ਦੀ ਹਵਾ ਮਿਲ ਗਈ।
ਜਮਾਂ। ਅਸੀਂ ਵੀ ਉਮੀਦ ਕਰਦੇ ਹਾਂ ਭਾਈ ਤੁਸੀਂ ਵੀ ਤੰਦਰੁਸਤ ਰਾਜੀ ਖੁਸ਼ੀ ਹੋਵੋਗੇ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਿਆ ਕਰੋ ਤੇ ਲਾਈਕ ਕਰਿਆ ਕਰੋ।
ਤੇ ਚੱਕ ਦੇ ਕਰੋ ਫੱਟੇ। ਆ ਕੁੜੀ ਨਵੀਂ ਆਈ ਯਾਰ, ਤੇ ਤੂੰ ਵੀ ਬੋਲ ਸਕਦੀ ਆ ਨਾ ਕੋਈ, ਹੁਣ ਤਾਂ ਬੋਲ ਦੇ, ਦੱਸ ਦੇ ਕੀ ਲੱਗਦਾ, ਕਿਵੇਂ ਜੇ ਲੱਗਦਾ ਸ਼ੂਟ ਵਾਲਾ ਕੰਮ, ਕਿਵੇਂ ਜੇ ਲੱਗਿਆ?
ਵਧੀਆ ਲੱਗਦਾ।
ਵਧੀਆ ਹਨਾ, ਕੁੱਲ ਮਿਲਾ ਕੇ ਵਧੀਆ। ਤੇ ਸਾਰੇ ਆਰਟਿਸਟ ਭਾਈ ਜ਼ੋਰ ਹੁਣ ਲਾ ਰਹੇ ਆ, ਤੇ ਤੁਸੀਂ ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਬਲੌਗ ਤੁਹਾਨੂੰ ਇਸ ਤਰ੍ਹਾਂ ਦੇ ਅਸੀਂ ਪਾਉਂਦੇ ਰਹਾਂਗੇ, ਦਿਖਾਉਂਦੇ ਰਹਾਂਗੇ, ਚੱਲੀ ਜਾਊ ਕੰਮ, ਸਾਥ ਦੇ ਕਰੋ ਬਸ ਹਨਾ। ਤੇ ਪੂਰਾ ਦੇਖਿਓ ਬਲੌਗ, ਤੁਹਾਨੂੰ ਦਿਖਾਵਾਂਗੇ ਕੈਮਰੇ ਦੇ ਪਿੱਛੇ ਦੀ ਕਹਾਣੀ, ਕਿਵੇਂ ਬਣਦੀ ਆ ਫਿਲਮ, ਕਿਵੇਂ ਸਾਰੀ ਕ੍ਰੀਏਟ ਹੁੰਦੀ ਆ, ਕਿਵੇਂ ਹੁੰਦੀਆਂ ਤਿਆਰੀਆਂ।